ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰ ਜੀ ਆਪਾਂ ਦੋ ਫੋਰ ਟਰੈਕਟਰ ਲੈ ਕੇ ਆਏ ਤੇ ਇੱਕ ਟਰੋਲੀ ਹੈ, ਇੱਕ ਕੰਬਾਈਨ ਹੈ ਵੀਰ ਜੀ। ਬਹੁਤ ਵਧੀਆ ਕੰਡੀਸ਼ਨ ਦੇ ਹਰੇਕ ਸਾਰੀਆਂ ਚੀਜ਼ਾਂ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਵੀਰ ਜੀ, ਫੋਰਡ 3600 ਟਰੈਕਟਰ ਦੇਖ ਰਹੇ ਹੋ ਵੀਰ ਜੀ ਤੁਸੀਂ, 1975 ਮਾਡਲ ਹੈ। 1 ਲੱਖ ਦੀ ਡਿਮਾਂਡ ਰੱਖੀ ਹੈ ਵੀਰ ਨੇ, 1 ਲੱਖ ਰੁਪਈਆ ਦਾ ਪ੍ਰਾਈਸ ਮੰਗਿਆ ਜੀ। ਤੇ ਤਲਵੰਡੀ ਸਾਬੋ ਏਰੀਆ ਵੀਰ ਜੀ ਦਾ, 55%, ਸੌਰੀ 65% ਟਾਇਰਾਂ ਦੀ ਕੰਡੀਸ਼ਨ ਪਈ ਹੈ। 6283198570 ਵੀਰ ਦਾ ਨੰਬਰ ਹੈ ਜੀ, 6283198570 ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ ਜੀ। ਤੇ ਡਿਮਾਂਡ ਹੈਗੀ ਜੀ 1 ਲੱਖ ਦੀ, ਮਾਡਲ ਹੈਗਾ ਜੀ 1975, ਫੋਰਡ 3600, ਤਲਵੰਡੀ ਸਾਬੋ ਇਹਨਾਂ ਦਾ ਏਰੀਆ ਪੰਜਾਬ 'ਚ ਪੈ ਗਿਆ ਜੀ, ਤਲਵੰਡੀ ਸਾਬੋ, ਜਿੱਥੇ ਮਸ਼ਹੂਰ ਮੰਡੀ ਲੱਗਦੀ ਹੈ ਜੀ। ਤੇ ਟਾਇਰਾਂ ਦੀ ਕੰਡੀਸ਼ਨ ਹੈ ਜੀ 65%। ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ ਤਲਵੰਡੀ ਸਾਬੋ, ਜੇਕਰ ਤੁਸੀਂ ਮੰਡੀ 'ਚੋਂ ਕੋਈ ਟਰੈਕਟਰ ਖਰੀਦਣਾ ਚਾਹੁੰਦੇ ਹੋ ਜੀ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਕਿਸਾਨ ਭਰਾ ਸਾਡੇ YouTube channel ਨਾਲ ਜੁੜ ਸਕਣ ਜੀ। ਤੇ ਵੀਡੀਓ ਨੂੰ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਕਮੈਂਟ ਬਹੁਤ ਘੱਟ ਘੱਟ ਵੀਰ ਕਰਦੇ ਨੇ ਜੀ, ਕਮੈਂਟ ਆਪਾਂ ਪੜ੍ਹਦੇ ਵੀ ਹੁੰਦੇ ਹਾਂ ਵੀਡੀਓ ਦੇ ਵਿੱਚ, ਲਾਸਟ ਵੀਡੀਓ ਦੇ ਵਿੱਚ ਪੜ੍ਹਦੇ ਹੁੰਦੇ ਹਾਂ। ਹੁਣ ਆਪਣੀਆਂ 2 ਜਾਂ 3 ਵੀਡੀਓ ਰੈਗੂਲਰ ਚੜ੍ਹਨ ਲੱਗ ਗਈਆਂ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਵਿਸ਼ਾਲ ਕੰਬਾਈਨ 435 ਵਿਸ਼ਾਲ ਕੰਬਾਈਨ ਹੈ ਵੀਰ ਜੀ। ਇਹ ਮਾਡਲ ਹੈਗਾ ਵੀਰ ਇਹਦਾ 2012 ਤੇ ਬਹੁਤ ਵਧੀਆ ਕੰਡੀਸ਼ਨ ਦੀ ਕੰਬਾਈਨ ਹੈ ਵੀਰ। ਗੋਬਿੰਦਪੁਰਾ ਏਰੀਆ ਵੀਰ ਇਹਨਾਂ ਦਾ, 90% ਵੀਰ ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ 11,95,000 ਰੁਪਈਆ ਪ੍ਰਾਈਸ ਮੰਗਿਆ ਵੀਰ ਨੇ, 2012 ਮਾਡਲ ਹੈ ਜੀ। ਤੇ 85285 ਪੂਰਾ 438 ਵੀਰ ਦਾ ਨੰਬਰ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੀ ਕੰਬਾਈਨ ਪਈ ਹੈ ਜੀ। ਵਿਸ਼ਾਲ 435 ਕੰਬਾਈਨ ਹੈ ਜੀ, ਮਾਡਲ 2012, 11,95,000 ਦੀ ਡਿਮਾਂਡ ਹੈ ਵੀਰ ਦੀ। ਤੇ ਇਹ ਫਾਈਨਲ ਪ੍ਰਾਈਸ ਨਹੀਂ ਹੈਗਾ ਜੀ, ਫਾਈਨਲ ਪ੍ਰਾਈਸ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਤੇ ਕਈ ਵਾਰੀ ਕਿਸਾਨ ਇਹ ਦੇਖੋ ਲੋਕਲ ਘਰਾਂ ਦੇ ਵਿੱਚੋਂ ਫੋਟੋਆਂ ਭੇਜਦੇ ਨੇ, ਉਹਨਾਂ ਨੂੰ ਆਪਣੀ ਚੀਜ਼ ਦਾ ਸਹੀ ਰੇਟ ਨਹੀਂ ਪਤਾ ਹੁੰਦਾ, ਇਸ ਕਰਕੇ ਥੋੜਾ ਜਿਹਾ ਉਹ ਜ਼ਿਆਦਾ ਮੰਗ ਲੈਂਦੇ ਨੇ। ਤੇ ਇਹ ਕੋਈ ਡੀਲਰਾਂ ਵਾਲੀ ਮਤਲਬ ਕਿ ਟਰੈਕਟਰ ਵਗੈਰਾ ਆਪਾਂ ਨਹੀਂ ਪਾਉਂਦੇ ਜੀ ਆਪਣੇ YouTube channel ਤੇ। ਇਹ ਸਾਰੇ ਹੀ ਲੋਕਲ ਕਿਸਾਨਾਂ ਦੇ ਘਰੇ ਖੜੇ ਹੋਏ ਹੁੰਦੇ ਨੇ। ਜੇ ਕੋਈ ਡੀਲਿੰਗ ਵਾਲਾ ਟਰੈਕਟਰ ਹੁੰਦਾ, ਆਪਾਂ ਬਕਾਇਦਾ ਉਹਦੇ ਤੇ ਦੱਸੀਦਾ ਵੀ ਇਹ ਡੀਲਰ ਦਾ ਟਰੈਕਟਰ ਹੈ ਜੀ। ਤੇ ਬਹੁਤ ਵਧੀਆ ਕੰਡੀਸ਼ਨ ਦੇ ਟਰੈਕਟਰ ਹੈ ਜੀ। ਵੀਡੀਓ ਨੂੰ ਇੱਕ ਵਾਰੀ ਮੈਂ ਤੁਹਾਨੂੰ ਫੇਰ ਬੇਨਤੀ ਹੈ ਜੀ, ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਵੀਰਾਂ ਕੋਲੇ WhatsApp group ਨੇ ਜੀ, ਉੱਥੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ। ਅੱਗੇ ਦੇਖ ਰਹੇ ਹੋ ਵੀਰ ਜੀ ਟਰਾਲੀ ਦੀ ਵੀਡੀਓ, 2013 ਮਾਡਲ ਹੈ ਜੀ, ਬਹੁਤ ਵਧੀਆ ਕੰਡੀਸ਼ਨ ਦੀ ਟਰਾਲੀ ਹੈ ਵੀਰ। 2,90,000 ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਤੇ ਬਿੱਡਾਂ ਵਾਲੀ ਟਰਾਲੀ ਹੈ ਵੀਰ, ਨਾਭਾ ਇਹਨਾਂ ਦਾ ਏਰੀਆ ਵੀਰ ਜੀ। ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਵੀਰ ਜੀ, ਬਹੁਤ ਹੀ ਵੱਡੀ, ਬਹੁਤ ਹੀ ਹੈਵੀ ਤੇ ਬਹੁਤ ਸੋਹਣੀ ਟਰਾਲੀ, ਡਬਲ ਟੈਰੀ ਜੈਕ ਵਾਲੀ ਟਰਾਲੀ ਹੈ ਵੀਰੇ। ਤੇ ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ 95% ਟਾਇਰਾਂ ਦੀ ਕੰਡੀਸ਼ਨ ਹੈ, ਨਿਊ ਕੰਡੀਸ਼ਨ ਹੈ ਜੀ। 9872401996 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕਨੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ। ਜੇਕਰ ਤੁਸੀਂ ਵੀ ਕਿਸੇ ਆਪਣੇ ਟਰੈਕਟਰ, ਸੰਦ ਜਾਂ ਖੇਤੀ ਦੇ ਸੰਦ, ਟਰੋਲੀ ਵਗੈਰਾ ਦੀ ਐਡ ਸਾਡੇ YouTube channel ਤੇ ਕਰਾਉਣਾ ਚਾਹੁੰਦੇ ਜੀ, ਤਾਂ ਐਡ ਕਰਾਉਣ ਦੇ ਲਈ ਜੀ 5 ਤੋਂ 7 ਫੋਟੋਆਂ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ, ਜਿੱਦਾਂ tractor model, price, area, tyre ਤੇ ਇੱਕ ਮੋਬਾਈਲ ਨੰਬਰ, ਇਹ ਲਿਖ ਕੇ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਸਾਡਾ WhatsApp number ਹੈਗਾ ਜੀ 88376 65987, ਤੇ ਸਾਰੇ ਵੀਰ ਨੋਟ ਕਰ ਲੈਣ, WhatsApp number 88376 65987 ਇਹ ਸਾਡਾ ਨੰਬਰ ਹੈ ਜੀ। ਇਹਦੇ ਉੱਤੇ ਤੁਸੀਂ ਐਡ ਭੇਜ ਸਕਦੇ ਹੋ ਤੇ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਉਸੇ ਹੀ ਦਿਨ ਆਪਣੇ YouTube channel ਤੇ ਲਗਾ ਦਿਆਂਗੇ ਜੀ। ਤੇ ਐਡ ਭੇਜਣ ਦਾ ਕੋਈ ਖਰਚਾ ਨਹੀਂ ਲੈਂਦੇ ਜੀ ਅਸੀਂ, ਨਾ ਹੀ ਟਰੈਕਟਰ ਦੇ ਵਿਕਣ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲੈਤਾ ਜਾਂਦਾ ਜੀ। ਤੇ ਤੁਹਾਡਾ ਆਪਦਾ ਨੰਬਰ ਹੀ ਦਿੱਤਾ ਜਾਂਦਾ ਜੀ, ਸਿੱਧੇ ਤੁਹਾਨੂੰ ਕਾਲ ਕਰਕੇ ਕਿਸਾਨ ਵੀਰ ਟਰੈਕਟਰ ਖਰੀਦ ਸਕਦੇ ਨੇ ਜੀ। ਤੇ ਲਾਸਟ ਟਰੈਕਟਰ ਦੇਖ ਰਹੇ ਹੋ ਵੀਰ ਜੀ, ਇਹ ਫੋਰਡ 3600, ਅੱਜ ਦੋ ਫੋਰਡ ਪਾਈ ਨੇ ਆਪਾਂ ਵੀਡੀਓ ਦੇ ਵਿੱਚ। ਤੇ ਇਹ ਹੈਗਾ ਵੀਰ ਜੀ 1981 ਮਾਡਲ ਫੋਰਡ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਹੁੱਡ ਛਤਰੀ ਲੱਗੇ ਹੋਏ ਨੇ। 90,000 ਵੀਰ ਨੇ ਦਾ ਪ੍ਰਾਈਸ ਮੰਗਿਆ ਜੀ, ਇਹ ਨਹੀਂ ਕਨਫਰਮ ਹੈ ਨਹੀਂ, ਤੁਸੀਂ ਫੋਨ ਤੇ ਪੁੱਛ ਸਕਦੇ ਹੋ। 60% ਵੀਰੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਤੇ ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, 9478510324 ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਲ ਰੰਗ ਦਾ ਬਟਨ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਨਾਲ ਹੀ ਘੰਟੀ ਦਾ ਆਈਕਨ ਦਬਾ ਲਿਓ ਜੀ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਤੇ ਪਾਉਣ ਸਾਰ ਹੀ ਤੁਹਾਡੇ ਕੋਲ ਉਹਦਾ ਇੱਕ ਨੋਟੀਫਿਕੇਸ਼ਨ ਚਲਿਆ ਜਾਵੇ ਜੀ। ਤੇ ਇਸੇ ਤਰ੍ਹਾਂ ਦੀ ਆਪਣੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲ ਜਾਣੀ ਆਪਣੇ ਚੈਨਲ ਦੇ ਉੱਤੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਲਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਅਸੀਂ ਸਾਰਿਆਂ ਦੇ ਕਮੈਂਟ ਪੜ੍ਹਦੇ ਹਾਂ ਜੀ ਤੇ ਰਿਪਲਾਈ ਵੀ ਦਿੰਦੇ ਹਾਂ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।